ਆਮ ਤੌਰ ਤੇ ਲੋਕਾਂ ਨੂੰ ਜਿਹੜੀ ਪੇਟ ਦੀ ਪ੍ਰੋਬਲਮ ਸ਼ੁਰੂ ਹੁੰਦੀ ਹੈ ਤਾਂ ਹੀ ਕਹਿੰਦੇ ਨੇ ਕਬਜ਼ੀ ਨਾ ਹੋਣ ਦਿਓ। ਜਦ ਤੁਹਾਡੀ ਬਾਡੀ 'ਚ ਬੈ ਵਧਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਪੇਟ ਦੀ ਬਿਮਾਰੀ ਸ਼ੁਰੂ ਹੋ ਜਾਂਦੀ, ਚਾਹੇ ਉਹ ਐਸਿਡਿਟੀ ਹੈ, ਚਾਹੇ ਤੁਹਾਨੂੰ ਗਰਡ ਹੋ ਗਿਆ, ਚਾਹੇ ਆਈਬੀਐਸ ਹੋ ਗਿਆ, ਈਵਨ ਦੋ ਤੁਹਾਡਾ ਫੈਟੀ ਲਿਵਰ ਵੀ ਕਨਸਟੀਪੇਸ਼ਨ ਨਾਲ ਜੁੜਿਆ ਹੋਇਆ। ਕਈ ਲੋਕ ਕਹਿੰਦੇ ਆ ਕਿ ਸਾਨੂੰ ਕੁਝ ਵੀ ਖਾਈਏ ਤਾਂ ਸਾਨੂੰ ਧੁੰਨੀ ਦੇ ਵਿੱਚ ਦਰਦ ਮਿੱਠਾ ਮਿੱਠਾ ਰਹਿੰਦਾ। I B S, I B D, G E R D, ulcerative colitis, ਇਹ ਕ੍ਰੋਨਸ ਡਿਜ਼ੀਜ਼ ਇਹਦਾ ਨਾਮ ਦਿੰਦੀ ਹੈ। ਇਹਦਾ ਹੱਲ ਆਯੁਰਵੇਦ 'ਚ ਬਿਲਕੁਲ ਪੋਸੀਬਲ ਹੈਗਾ ਔਰ ਬਹੁਤ ਸਿੰਪਲ ਹੈ। ਸਾਨੂੰ ਸਿਰਫ ਇਹ ਧਿਆਨ ਦੇਣਾ ਚਾਹੀਦਾ ਹੈ ਕਿ ਆਪਾਂ ਕੋਈ ਵੀ ਚੀਜ਼ ਜਦ ਲੈਂਦੇ ਹਾਂ, ਸਾਨੂੰ ਈਜ਼ੀਲੀ ਡਾਈਜੈਸਟ ਹੋਣੀ ਚਾਹੀਦੀ ਹੈ, ਸਾਨੂੰ ਟਾਈਮ ਤੇ ਭੁੱਖ ਲੱਗਣੀ ਚਾਹੀਦੀ ਹੈ, ਸਾਨੂੰ ਟਾਈਮਲੀ ਪੇਟ ਸਾਫ਼ ਹੋਣਾ ਚਾਹੀਦਾ ਹੈ। ਔਰ ਉਹਦੇ ਨਾਲ ਹੀ ਤੁਸੀਂ ਦੇਖੋਗੇ ਤੁਹਾਡਾ ਮੈਟਾਬੋਲਿਜ਼ਮ, ਜੋ ਤੁਸੀਂ ਕਹਿੰਦੇ ਹੋ, ਜੋ ਤੁਸੀਂ ਕਹਿੰਦੇ ਹੋ, ਬਹੁਤ ਲੋਕ ਕਹਿੰਦੇ ਮੈਟਾਬੋਲਿਜ਼ਮ ਸਲੋ ਹੋ ਗਿਆ ਜਾਂ ਸਾਨੂੰ ਐਨਰਜੀ ਨਹੀਂ ਆਉਂਦੀ, ਸਾਨੂੰ ਅਸੀਂ ਕੀ ਖਾਈਏ। ਬੜੇ ਲੋਕ ਆ ਕੇ ਕੁਐਸਚਨ ਪੁੱਛਦੇ ਆ ਢਿੱਡ, ਖਾਸ ਕਰ ਜਿਹਨੂੰ ਪੇਟ ਦੀ ਬਿਮਾਰੀ ਹੈ, ਕਿ ਸਰ ਅਸੀਂ ਖਾਈਏ ਕੀ, ਅਸੀਂ ਕਿਵੇਂ ਖਾਈਏ, ਕੀ ਖਾਈਏ। ਅਲਟੀਮੇਟਲੀ ਤੁਸੀਂ ਇਹ ਸਮਝੋ, ਤੁਸੀਂ ਕੁਝ ਵੀ ਖਾਓ, ਓਨਾ ਕੁ ਖਾਓ ਜਿੰਨਾ ਤੁਹਾਨੂੰ ਖੱਪ ਜੇ। ਦੂਜਾ, ਕੋਈ ਵੀ ਮੈਡੀਕਲ ਸਾਇੰਸ ਤੁਹਾਨੂੰ ਕੰਟਰਾਇੰਡੀਕੇਸ਼ਨ ਇਹ ਦੱਸ ਸਕਦੀ ਹੈ ਕਿ ਜੇ ਤੁਹਾਨੂੰ ਕੋਈ ਬਿਮਾਰੀ ਹੈ ਕਿ ਆਹ ਫੂਡ ਨਾ ਖਾਓ, ਇਹ ਨਾਲ ਬਿਮਾਰੀ ਵੱਧ ਜਾਏਗੀ, ਪਰ ਕੋਈ ਮੈਡੀਕਲ ਸਾਇੰਸ ਤੁਹਾਨੂੰ ਇਹ ਨਹੀਂ ਕਹੇਗੀ ਕਿ ਬਿਲਕੁਲ ਬੰਦ ਕਰ ਦਿਓ। ਅਲਟੀਮੇਟਲੀ ਆਪਾਂ ਨੂੰ ਹਰੇਕ ਫੂਡ ਤੋਂ ਕੁਛ ਨਾ ਕੁਛ ਮਿਲਦਾ, ਤਾਂ ਸਾਨੂੰ ਪੇਸ਼ੈਂਟ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਚੀਜ਼ਾਂ ਬੰਦ ਕਰਨ ਨਾਲ ਬਲਕਿ ਉਹਦੀ ਬਾਡੀ ਦਾ ਅਬਜ਼ੌਰਪਸ਼ਨ ਲੈਵਲ ਘੱਟ ਜਾਏਗਾ, ਉਸ ਦੇ ਪ੍ਰਤੀ ਤੁਸੀਂ ਉਹ ਖਾਣਾ ਖਾ ਹੀ ਨਹੀਂ ਸਕੋਗੇ ਕਦੇ।
ਹੂੰ ਤੁਸੀਂ ਢਿੱਡ ਦਾ ਜ਼ਿਕਰ ਕੀਤਾ, ਗਰਮੀਆਂ ਦਾ ਮੌਸਮ ਆ ਗਿਆ, ਢਿੱਡ ਦੀ ਸ਼ਿਕਾਇਤ ਹਰ ਬੰਦੇ ਨੂੰ ਹੈਗੀ ਹੈ, ਤਰ੍ਹਾਂ ਤਰ੍ਹਾਂ ਦੇ ਸਵਾਲ ਆਉਂਦੇ ਹੈਗੇ ਆ। ਕਰਨ ਵੀ ਬੜੀ ਆਸਾਨ ਭਾਸ਼ਾ ਦੇ ਵਿੱਚ ਇਹ ਸਮਝਾਓ ਕਿ ਵੀ ਅੱਗੇ ਗਰਮੀਆਂ ਦਾ ਮੌਸਮ ਹੈਗਾ, ਢਿੱਡ ਦੀਆਂ ਦਿੱਕਤਾਂ ਹੈਗੀਆਂ ਨੇ, ਗਰਮੀ ਦੇ ਮੌਸਮ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਠੰਡਾ ਰੱਖਿਆ ਜਾਵੇ, ਕਿਹੜੀਆਂ ਕਿਹੜੀਆਂ ਇਹੋ ਜਿਹੀਆਂ ਔਸ਼ਧੀਆਂ ਘਰੇ ਅਵੇਲੇਬਲ ਹੈਗੀਆਂ ਨੇ ਜਿਹਦੇ ਨਾਲ ਢਿੱਡ ਦੀ ਕੋਈ ਸਮੱਸਿਆ ਨਹੀਂ ਹੋਏਗੀ ਬੰਦੇ ਨੂੰ।
ਮੈਂ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ। ਮੇਰੇ ਕੋਲ ਆਪਣੀ ਇੱਕ ਵੀਡੀਓ ਬੜੇ ਲੋਕਾਂ ਨੇ ਦੇਖੀ ਤੇ ਬੜੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਆਪਣੀ ਇੱਕ ਪਹਿਲਾਂ ਸਟਮਕ ਪ੍ਰੋਬਲਮ ਤੇ ਸੀਗੀ, ਤੇ ਮੈਂ ਮੰਨਦਾ ਕਿ ਉਹਨਾਂ ਤੋਂ ਕੁਝ ਕੁਐਸਚਨ ਇਹੋ ਜਿਹੇ ਆਉਂਦੇ ਸੀਗੇ, ਉਹਨਾਂ ਦਾ ਚਾਹੇ ਢਿੱਡ 'ਚ ਮਰੋੜ ਪੈਂਦੇ ਆ, ਚਾਹੇ ਢਿੱਡ 'ਚ ਫਾਰਾਪਨ ਹੈ, ਐਸਿਡਿਟੀ ਹੈ, ਚਾਹੇ ਉਹਨਾਂ ਨੂੰ ਕਬਜ਼ੀ ਰਹਿੰਦੀ ਹੈ, ਚਾਹੇ ਫੈਟੀ ਲਿਵਰ ਹੈ, ਚਾਹੇ ਉਹਨਾਂ ਦੀ ਜਿਹੜਾ ਐਸਿਡ ਰਿਫਲਕਸ ਹੈ ਗਲ ਨੂੰ ਆਉਂਦਾ।
ਹੂੰ
ਕਈ ਲੋਕ ਕਹਿੰਦੇ ਆ ਕਿ ਸਾਨੂੰ ਕੁਝ ਵੀ ਖਾਈਏ ਤਾਂ ਸਾਨੂੰ ਧੁੰਨੀ ਦੇ ਵਿੱਚ ਦਰਦ ਮਿੱਠਾ ਮਿੱਠਾ ਰਹਿੰਦਾ। ਇਹ ਸਾਰੀਆਂ ਸਮੱਸਿਆਵਾਂ ਜਿਹਨੂੰ modern science I B S, I B D, G E R D, ulcerative colitis, ਇਹ ਕ੍ਰੋਨਸ ਡਿਜ਼ੀਜ਼ ਇਹਦਾ ਨਾਮ ਦਿੰਦੀ ਹੈ, ਇਹਦਾ ਹੱਲ ਆਯੁਰਵੇਦ 'ਚ ਬਿਲਕੁਲ ਪੋਸੀਬਲ ਹੈਗਾ ਔਰ ਬਹੁਤ ਸਿੰਪਲ ਹੈ।
ਮੈਂ ਲਾਸਟ ਟਾਈਮ ਵੀ ਕਿਹਾ ਸੀ, ਮੈਂ ਹੁਣ ਵੀ ਕਹਿੰਦਾ, ਮੇਰੇ ਕੋਲ ਕੋਈ ਵੀ ਪੇਸ਼ੈਂਟ ਜਿਹੜਾ ਕਿ ਸਟਮਕ ਪ੍ਰੋਬਲਮ ਤੋਂ ਬਹੁਤ ਸਾਲਾਂ ਤੋਂ ਜੂਝ ਰਿਹਾ ਔਰ ਖਾਲੀ ਪੇਟ ਦੇ ਕੈਪਸੂਲ ਖਾ ਰਿਹਾ ਹੈ, ਕੋਈ ਵੀ ਤਰ੍ਹਾਂ ਦੀ ਮੈਡੀਸਨ ਖਾ ਰਿਹਾ ਹੈ ਔਰ ਉਹ ਮੈਡੀਸਨ ਤੇ ਡਿਪੈਂਡੈਂਟ ਹੋ ਗਿਆ, ਮੈਨੂੰ ਕੁਝ ਟਾਈਮ ਦੇ ਦਿਓ, ਮੈਂ ਉਹਨਾਂ ਕੁ ਟਾਈਮ ਲਊਂਗਾ ਜਿੰਨਾ ਤੁਸੀਂ ਸਿਰਫ ਉੱਥੇ ਇਨਵੈਸਟੀਗੇਸ਼ਨ ਲਾ ਲੈਂਦੇ ਹੋ। ਕਿਉਂਕਿ ਮੈਂ ਦੇਖਿਆ ਲੋਕ ਨਾ endoscopy, colonoscopy, ultrasound, C B C, L F T, K F T ਇੰਨੇ ਟੈਸਟ ਕਰਾ ਕੇ ਆ ਕੇ ਫੇਰ ਵੀ ਉਹਨਾਂ ਕੋਲ ਰਿਜ਼ਲਟ ਜ਼ੀਰੋ ਹੈ।
ਤੁਹਾਡੀ ਤੁਹਾਡੀ ਦਵਾਈ ਕੀ ਕੰਮ ਕਰਦੀ ਜੀ ਢਿੱਡ ਚ ਅੰਦਰ ਜਾ ਕੇ?
ਮੈਂ ਦੱਸ ਖਪਾਉਣਾ ਸਿੰਪਲ, ਜੋ ਤੁਹਾਡਾ ਐਂਜ਼ਾਈਮਸ ਹੈ ਜਿਹੜੇ ਖਾਣੇ ਨੂੰ ਪਚਾਉਣ 'ਚ ਹੈਲਪ ਕਰਦੇ ਹੈ, ਉਹਨੂੰ ਰੈਗੂਲੇਟ ਕਰਦੀ ਹੈ,
ਜੋ ਅੰਦਰ ਸਮਾਨ ਪਿਆ ਹੈ, ਹਾਂ ਹਾਂ ਠੀਕ ਹੈ, ਉਹਨੂੰ ਬੂਸਟ ਕਰਦੀ ਹੈ।
ਉਹਨੂੰ ਬੂਸਟ ਕਰ ਰੈਗੂਲੇਟ ਕਰਦੀ ਹੈ।
ਅੱਛਾ,
ਮੈਂ ਫਿਰ ਕਹਿ ਰਿਹਾ, ਚਲੋ ਮੇਰਾ ਤੁਸੀਂ ਆਪਾਂ ਮੇਰੇ ਜ਼ਰੀਏ ਤੁਸੀਂ ਬੋਲ ਰਹੇ ਹੋ, ਪਰ ਆਯੁਰਵੇਦ ਇਹ ਕਰਦਾ। ਤੁਸੀਂ ਸਮਝੋ ਇਸ ਗੱਲ ਨੂੰ, ਤੁਸੀਂ ਐਂਟਾਸਿਡ ਜਿਹੜੇ ਖਾਂਦੇ ਹੋ ਜਾਂ ਤੁਸੀਂ ਕੋਈ ਵੀ ਇਹੋ ਜਿਹੀ ਦਵਾਈਆਂ ਖਾਂਦੇ ਹੋ, ਸਾਨੂੰ ਐਸਿਡ ਵੀ ਲੋੜ ਹੈ ਖਾਣਾ ਪਚਾਉਣ ਲਈ।
ਲੋਕੀ ਕਹਿੰਦੇ ਨਾ ਤੇਜ਼ਾਬ ਬਣਦਾ ਹੈਗਾ, ਉਹ ਤੇਜ਼ਾਬ ਨੂੰ ਰੋਕਣ ਲਈ ਉਹ ਤਰ੍ਹਾਂ।
ਹਾਂ, ਸਾਨੂੰ ਜ਼ਿਆਦਾ ਤੇਜ਼ਾਬ ਬਣਦਾ ਤਾਂ ਆਪਾਂ ਐਂਟਾਸਿਡ ਖਾਂਦੇ ਹਾਂ, ਪਰ ਅਲਟੀਮੇਟਲੀ ਤੁਹਾਡੀ ਆਪਣੀ ਜਿਹੜੀ ਇਮਿਊਨਿਟੀ ਹੈ, ਜਿਹੜੀ ਤੁਹਾਡੀ ਪੇਟ ਦੀ ਝਿੱਲੀ ਹੈ ਜੋ ਤੇਜ਼ਾਬ ਇੱਕ ਪੈਦਾ ਕਰਦੀ ਹੈ ਖਾਣਾ ਪਚਾਉਣ ਲਈ, ਉਹ ਖਰਾਬ ਹੋ ਜਾਏਗੀ ਤੁਹਾਨੂੰ, ਕਿਉਂਕਿ ਤੁਸੀਂ ਆਊਟਸੋਰਸ ਕਰ ਰਹੇ ਹੋ। ਤੁਹਾਡੀ ਬਾਡੀ ਦੇ ਸੈਂਸਸ ਕਮਜ਼ੋਰ ਹੋ ਜਾਣਗੇ, ਤੁਹਾਨੂੰ ਆਪਣਾ ਤੇਜ਼ਾਬ ਬਣੇਗਾ ਹੀ ਨਹੀਂ।
ਨਹੀਂ, ਤੁਹਾਡੇ ਕੋਲ ਪੇਸ਼ੈਂਟ ਆਇਆ, ਤੁਹਾਡੇ ਕੋਲ ਮਰੀਜ਼ ਆਇਆ, ਢਿੱਡ ਦੀ ਸਮੱਸਿਆ ਲੈ ਕੇ ਆਇਆ, ਮੰਨ ਕੇ ਚੱਲੋ ਕਿ ਵੀ ਉਹਨੂੰ ਕੌਂਸਟੀਪੇਸ਼ਨ ਦੀ ਬਿਮਾਰੀ ਹੈ ਜਾਂ ਫਿਰ ਉਹ ਉਹਦੇ ਢਿੱਡ ਦੇ ਵਿੱਚ ਜ਼ਖਮ ਹੋ ਗਏ ਆ।
ਠੀਕ ਹੈ, ਹਾਂਜੀ,
ਆਪਾਂ ਕੌਂਸਟੀਪੇਸ਼ਨ ਲੈ ਕੇ ਚੱਲਦੇ ਹਾਂ, ਕਬਜ਼ ਲੈ ਕੇ ਚੱਲਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਇਹ ਪਰੇਸ਼ਾਨੀ ਰਹਿੰਦੀ ਹੈ। ਤੁਸੀਂ ਜਿਹੜੀ ਚੀਜ਼ ਦਿੰਦੇ ਹੋ, ਜੋ ਟਰੀਟਮੈਂਟ ਤੁਸੀਂ ਦਿੰਦੇ ਹੋ, ਜੋ ਦਵਾਈ ਤੁਸੀਂ ਦਿੰਦੇ ਹੋ, ਉਹ ਅੰਦਰ ਜਾ ਕੇ ਕੰਮ ਕੀ ਕਰਦੀ ਹੈ ਜੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ। ਮੈਂ ਪਹਿਲਾ ਕੰਮ ਕੀ ਕਰਦਾ, ਮੈਂ ਪਹਿਲਾਂ ਤਸੀਰ ਪਹਿਚਾਣਦਾ ਕਿ ਇਹ ਬੰਦਾ ਵਾਤਜ ਹੈ ਤਾਂ ਉਹਨੂੰ ਕਬਜੀ ਹੈ, ਜੇ ਪਿੱਤਜ ਹੈ ਤਾਂ ਜ਼ਖਮ ਹੈ ਅੰਦਰ ਤੇ ਫੈਟੀ ਲਿਵਰ ਹੈ, ਜੇ ਕਫਜ ਹੈ ਤਾਂ ਉਹਨੂੰ ਪੈਂਕ੍ਰੀਆਟਸ ਇਨਫਲੇਮੇਸ਼ਨ ਹੋਏਗੀ ਪੇਟ 'ਚ, ਜਿਹਨੂੰ ਆਂਤਰ ਸ਼ੋਥ ਜਾਂ ਲਾਰਜ ਇੰਟੈਸਟਾਈਨ 'ਚ ਸਵੈਲਿੰਗ ਕਹਿ ਲਓ।
ਹੂੰ
ਇਹ ਪਹਿਚਾਨ ਕਰਕੇ ਫਿਰ ਮੈਂ ਜੋ ਦਵਾਈ ਦਿੰਦਾ ਉਹਦੇ ਅਕੋਰਡਿੰਗਲੀ ਦਿੰਦਾ ਜੋ ਉਹਨੂੰ ਈਜ਼ੀਲੀ ਡਾਈਜੈਸਟ ਹੋ ਜੇ, ਉਹਦਾ ਪ੍ਰੋਸੈਸ ਜਿਹੜਾ ਖਾਣੇ ਦਾ ਪਚਾਉਣ ਦਾ ਉਹ ਕੁਇਕ ਹੋ ਜਾਏ, ਸਲੋ ਹੋ ਜਾਂਦਾ, ਜਿਹਨੂੰ ਆਪਾਂ ਮੈਟਾਬੋਲਿਜ਼ਮ ਸਲੋ ਕਹਿੰਦੇ ਆ। ਉਹੀ ਚੀਜ਼ ਹੈ, ਜਦ ਸਾਡਾ ਖਾਣਾ ਨਹੀਂ ਪਚਦਾ ਨਾ ਤਾਂ ਸਾਨੂੰ ਐਨਰਜੀ ਨਹੀਂ ਮਿਲਦੀ। ਤੁਸੀਂ ਦੇਖੋ, ਕਈ ਲੋਕ ਇਹ ਮੰਨਦੇ ਹੋਣਗੇ ਬਹੁਤ ਚੰਗਾ ਖਾਣਾ ਖਾਂਦੇ। ਮੇਰੇ ਕੋਲ ਰੋਜ਼ ਇੱਕ ਅੱਧਾ ਦੋ ਪੇਸ਼ੈਂਟ ਇਹੋ ਜਿਹੇ ਆਉਂਦੇ ਆ ਜੋ ਕਹਿੰਦੇ ਆ ਹੈਲਦੀ ਫੂਡ ਬਹੁਤ ਕੌਨਸ਼ੀਅਸ ਹੋ ਕੇ ਖਾਂਦੇ ਆ, ਪਰ ਡਾਕਟਰ ਸਾਹਿਬ ਸਾਡੀ ਪੇਟ ਸਹੀ ਨਹੀਂ ਰਹਿੰਦਾ, ਅਪਸੈਟ ਰਹਿੰਦਾ।
ਕਿਉਂਕਿ ਕਦੇ ਲੂਜ਼ ਮੋਸ਼ਨ ਹੋ ਜਾਂਦੇ ਹੈ, ਕਦੇ ਤੁਹਾਨੂੰ ਪ੍ਰੋਪਰਲੀ ਕਨਸਟੀਪੇਸ਼ਨ ਹੋ ਜਾਂਦੀ ਹੈ, ਕਦੇ ਪੇਟ ਦਰਦ ਸ਼ੁਰੂ ਹੋ ਜਾਂਦਾ, ਕਿਉਂਕਿ ਤੁਸੀਂ ਜਿਹੜੀ ਇਨਫਲੇਮੇਸ਼ਨ ਹੈ ਢਿੱਡ 'ਚ ਉਹ ਠੀਕ ਨਹੀਂ ਕੀਤੀ।
ਜਿਵੇਂ ਪਿਛਲੀ ਵਾਰੀ ਤੁਸੀਂ ਦੱਸਿਆ ਸੀਗਾ ਕਿ ਜੀਭ ਦੇ ਰੰਗਾਂ ਤੋਂ ਪਤਾ ਲੱਗ ਜਾਂਦਾ ਕਿ ਬੰਦਾ ਬਿਮਾਰ ਹੈ ਜਾਂ ਬੰਦਾ ਬਿਮਾਰੀ ਵੱਲ ਵੱਧਦਾ ਪਿਆ।
ਪਤਾ ਲੱਗ ਜਾਂਦਾ। ਠੀਕ ਹੈ, ਮੈਂ ਅੱਜ ਵੀ ਕਹਿੰਦਾ ਉਹ ਗੱਲ।
ਹਾਂ, ਬਟ ਮੈਂ ਅਸੀਂ ਤੁਸੀਂ ਇਹੀ ਸੋਸ਼ਲ ਮੀਡੀਆ ਤੇ ਦੇਖਦੇ ਹੈਗੇ ਆ ਕਿ ਅੱਜ ਕੱਲ੍ਹ ਪੂਪ ਕਿਸ ਤਰੀਕੇ ਦੀ ਆਂਦੀ ਬੰਦੇ ਨੂੰ, ਜਾਂ ਮਤਲਬ ਕਿ ਜੋ ਮਲ ਮੂਤਰ ਉਹ ਜੋ ਜਿਸ ਤਰੀਕੇ ਦਾ ਕਰਦਾ ਐਕਸਕ੍ਰੀਟ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਨਾਲ ਵੀ ਬੰਦੇ ਦਾ ਪਤਾ ਲੱਗ ਜਾਂਦਾ ਕਿ ਹਾਂ ਇਹ
ਬਿਲਕੁਲ, ਇਹ ਗੱਲਾਂ ਅੱਜ ਦੀਆਂ ਨਹੀਂ ਜੀ। ਹੁਣ ਮੈਂ ਤੁਹਾਨੂੰ ਦੱਸਦਾ, ਜੋ ਸਾਡੇ ਕੋਲ ਆਉਂਦਾ ਪੇਸ਼ੈਂਟ, ਦਰਸ਼ਨ ਪ੍ਰੀਖਿਆ ਮਤਲਬ ਦੇਖ ਕੇ ਤਸੀਰ ਕਿਹੜੀ ਹੈ, ਸਪਰਸ਼ਨ ਪ੍ਰੀਖਿਆ ਉਹਨੂੰ ਟੱਚ ਕਰਕੇ, ਨਾੜੀ ਪ੍ਰੀਖਿਆ ਉਹਦੀ ਨਬਜ਼ ਦੇਖ ਕੇ, ਫਿਰ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਜੀਵ ਪ੍ਰੀਖਿਆ, ਔਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਮਲ ਜਾਂ ਯੂਰਿਨ, ਇਹ ਅੱਜ ਦਾ ਨਹੀਂ, ਬਹੁਤ ਦੇਰ ਦੀ ਐਵੀਡੈਂਸ ਹੈ ਕਿ ਤੁਸੀਂ ਕਦੇ ਵੀ ਦੇਖਦੇ ਹੋ ਤਾਂ ਜਿਵੇਂ ਬਹੁਤ ਲੋਕ ਕੰਪਲੇਂਟ ਕਰਦੇ ਕਿ ਸਾਨੂੰ ਸਵੇਰੇ ਜਿਹੜਾ ਮੋਸ਼ਨ ਆਉਂਦਾ ਹੈ ਸਕੈਟਰਡ ਹੁੰਦਾ, ਖਿਲ ਰਿਹਾ ਹੁੰਦਾ, ਜੋ ਅਸੀਂ ਖਾਇਆ ਰਾਤ ਨੂੰ ਉਹ ਵੀ ਨਿਕਲ ਜਾਂਦਾ,
ਖਿਲ ਰਿਹਾ ਹੁੰਦਾ, ਠੀਕ ਹੈ,
ਔਰ ਇਹਨੂੰ ਆਈ ਬੀ ਐਸ ਨਾਲ ਜੋੜਦੇ ਆ ਲੋਕ।
ਠੀਕ ਹੈ,
ਇੱਕ ਬੰਦਾ ਕਹਿੰਦਾ ਮੈਨੂੰ ਬਹੁਤ ਬਲੈਕ ਸਟੂਲ ਆਉਂਦਾ ਹੈ, ਬਹੁਤ ਟਾਈਮ ਲੱਗਦਾ ਪਾਸ ਕਰਨ ਨੂੰ, ਉਹ ਕਬਜੀ ਹੈ।
ਕਾਲੇ ਰੰਗ ਦਾ,
ਇੱਕ ਨਾ ਸ਼ਲੋਕ ਹੈ ਆਯੁਰਵੇਦ ਦੇ ਵਿੱਚ, ਬਸਤੀ ਪੁਰਸ਼ਧਾਨਮ ਕਟੀ ਸਕਿਥਨੀ ਪਾਦਸਥਾਨੀ ਚ ਵਾਸਥਾਨੀ।
ਹੂੰ
ਇਹਦੇ ਵਿੱਚ ਦੱਸਿਆ ਕਿ ਬਸਤੀ ਤੁਹਾਡੇ ਬਲੈਡਰ ਔਰ ਜੋ ਤੁਹਾਡੀ ਲਾਰਜ ਇੰਟੈਸਟਾਈਨ ਹੈ, ਇਹ ਵਾਯੂ ਦਾ ਸਥਾਨ ਹੈ। ਕਟੀ ਤੋਂ ਥੱਲੇ ਮਤਲਬ ਕਮਰ ਤੋਂ ਥੱਲੇ ਰੱਬ ਨੇ ਤੁਹਾਡਾ ਵਾਤ ਦਾ ਜਾਂ ਬੈ ਦਾ ਸਥਾਨ ਬਣਾਇਆ।
ਹੂੰ
ਆਮ ਤੌਰ ਤੇ ਲੋਕਾਂ ਨੂੰ ਜਿਹੜੀ ਪੇਟ ਦੀ ਪ੍ਰੋਬਲਮ ਸ਼ੁਰੂ ਹੁੰਦੀ ਹੈ ਤਾਂ ਹੀ ਕਹਿੰਦੇ ਨੇ ਕਬਜੀ ਨਾ ਹੋਣ ਦਿਓ। ਜਦ ਤੁਹਾਡੀ ਬਾਡੀ 'ਚ ਬੈ ਵਧਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਪੇਟ ਦੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਐਸਿਡਿਟੀ ਹੈ, ਚਾਹੇ ਤੁਹਾਨੂੰ ਗਰਡ ਹੋ ਗਿਆ, ਚਾਹੇ ਆਈ ਬੀ ਐਸ ਹੋ ਗਿਆ, ਈਵਨ ਦੋ ਤੁਹਾਡਾ ਫੈਟੀ ਲਿਵਰ ਵੀ ਕਨਸਟੀਪੇਸ਼ਨ ਨਾਲ ਜੁੜਿਆ ਹੋਇਆ।
ਹੂੰ ਅੱਛਾ, ਇਹ ਦੱਸਣਾ, ਜਿਵੇਂ ਤੁਸੀਂ ਦੱਸ ਰਹੇ ਹੈਗੇ ਹੋ ਕਿ ਸਕੈਟਰਡ ਤੇ ਫਿਰ ਤੁਸੀਂ ਕਾਲੇ ਰੰਗ ਦਾ ਦੱਸਿਆ, ਇਹਦੇ ਨਾਲ ਕਿਵੇਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਮਲ ਮੂਤਰ ਦੇ ਨਾਲ ਕਿ ਬੰਦਾ ਜਿਹੜਾ ਹੈਗਾ ਉਹ ਕਿਸ ਦਿਸ਼ਾ ਵੱਲ ਜਾ ਰਿਹਾ?
ਇੱਕ ਇਹ ਇਹ ਵੀ ਸਾਡੀ ਜੋ ਸਾਡੀ ਚਰਕ ਸੰਹਿਤਾ ਉਹਦੇ 'ਚ ਬੜਾ ਕਲੀਅਰ ਹੈ ਕਿ ਇੱਕ ਅੱਛੇ ਇਨਸਾਨ ਜਾਂ ਹੈਲਦੀ ਇਨਸਾਨ ਦਾ ਜੋ ਮਲ ਹੈ ਯੂਜੂਅਲੀ ਉਹ ਬਰਾਊਨ ਕਲਰ ਦਾ ਹੋਣਾ ਚਾਹੀਦਾ।
ਠੀਕ ਹੈ।
ਉਹਦੇ 'ਚ ਇਹ ਵੀ ਪੈਰਾਮੀਟਰ ਦੱਸੇ ਗਏ ਹੈ ਕਿ ਤੁਹਾਡੇ ਐਵਰੇਜ ਸੱਤ ਦਿਨਾਂ ਦੇ ਵਿੱਚ ਅਗਰ ਪੰਜ ਤੋਂ ਛੇ ਦਿਨ ਤੁਹਾਨੂੰ ਪ੍ਰੋਪਰ ਸਟੂਲ ਆ ਰਿਹਾ ਔਰ ਇੱਕ ਅੱਧੇ ਦਿਨ ਤੁਹਾਨੂੰ ਇਹ ਪ੍ਰੋਬਲਮ ਆ ਰਹੀ ਹੈ, ਤੁਸੀਂ ਇਹ ਨਹੀਂ ਬਿਮਾਰ ਹੋਗੇ। ਜੇ ਤੁਹਾਨੂੰ ਰਿਵਰਸ ਕਰ ਲਓ, ਜੇ ਤੁਹਾਨੂੰ ਚਾਰ ਪੰਜ ਦਿਨ ਸਕੈਟਰਡ ਆ ਰਿਹਾ ਹੈ, ਕਦੇ ਤੁਹਾਨੂੰ ਟਾਈਟ ਆ ਰਿਹਾ ਹੈ, ਕਦੇ ਤੁਹਾਨੂੰ ਪੇਟ ਦਰਦ ਹੋ ਕੇ ਆ ਰਿਹਾ ਹੈ, ਕਦੇ ਤੁਹਾਨੂੰ ਟਾਈਮ ਲੱਗ ਰਿਹਾ ਹੈ। ਤੁਹਾਨੂੰ ਲਾਸਟ ਵੀਡੀਓ ਇਹ ਵੀ ਦੱਸਿਆ ਸੀ, ਬਹੁਤ ਲੋਕ ਨਾ ਸਹਾਰਾ ਲੈਂਦੇ ਗਰਮ ਪਾਣੀ ਦਾ, ਚਾਹ ਦਾ, ਸਿਗਰਟ ਦਾ। ਬਹੁਤ ਲੋਕ ਸਵੇਰੇ ਸਵੇਰੇ ਉੱਠ ਕੇ ਬਹੁਤ ਟਾਈਮ, ਈਵਨ ਕਿ ਮੈਂ ਪੇਸ਼ੈਂਟ ਤੋਂ ਹਿਸਟਰੀ ਲੈਣਾ ਕਿ ਲੋਕ ਅਖਬਾਰ ਪੜ੍ਹਦੇ ਅੰਦਰ ਬਹਿ ਕੇ ਅੱਧਾ ਅੱਧਾ ਘੰਟਾ ਬੈਠੇ ਰਹਿੰਦੇ ਆ। ਇਹ ਕਲਚਰ ਡੇ ਬਾਏ ਡੇ ਵਿਗੜ ਰਿਹਾ because ਆਪਾਂ ਇਸ ਚੀਜ਼ ਨੂੰ ਸੀਰੀਅਸ ਲੈਂਦੇ ਨਹੀਂ।
ਕਨਸਟੀਪੇਸ਼ਨ ਇੱਕ ਸਿੰਪਟਮ ਹੈ, ਤੁਹਾਨੂੰ ਇਹ ਇੰਡੀਕੇਟ ਕਰ ਰਿਹਾ ਕਿ ਤੁਹਾਡਾ ਬਾਡੀ ਦਾ ਟੌਕਸਿਕ ਲੈਵਲ ਵੱਧ ਰਿਹਾ ਹੈ ਔਰ ਟੌਕਸਿਕ ਸਹੀ ਤਰੀਕੇ ਨਾਲ ਰੈਗੂਲੇਟ ਹੋ ਕੇ ਬਾਡੀ ਚੋਂ ਇਵੈਕੂਏਟ ਨਹੀਂ ਹੋ ਰਹੇ।
ਹੂੰ
ਆਪਾਂ ਉਹਨੂੰ ਇਗਨੋਰ ਕਰਕੇ ਬੜੀ ਬਿਮਾਰੀਆਂ ਪੈਦਾ ਕਰਦੇ ਹਾਂ।
ਅੱਛਾ, ਮੈਂ ਉਹੀ ਸਵਾਲ ਤੁਹਾਡੇ ਕੋਲ ਦੁਬਾਰਾ ਕਰਦਾ ਹਾਂ ਕਿ ਵੀ ਗਰਮੀਆਂ ਦਾ ਮੌਸਮ ਹੈਗਾ ਵਾ, ਹੁਣ ਗਰਮੀ ਵਧੇਗੀ, ਬੰਦਾ ਗਰਮੀ ਫੀਲ ਵੀ ਕਰੇਗਾ, ਆਪਣੇ ਆਪ ਨੂੰ ਠੰਡਾ ਰੱਖਣ ਦੇ ਲਈ ਕੀ ਕੁਛ ਇਹੋ ਜਿਹਾ, ਮਤਲਬ ਹਟ ਕੇ ਦੱਸਣਾ ਕੁਛ, ਜਿਵੇਂ ਲੋਕੀ ਲੱਸੀ ਤਾਂ ਪੀ ਲੈਂਦੇ ਆ, ਨਿੰਬੂ ਪਾਣੀ ਵੀ ਪੀ ਲੈਂਦੇ ਹੈਗੇ ਆ।
ਦੇਖੋ, ਨਾਰੀਅਲ ਪਾਣੀ ਤੋਂ ਲੈ ਕੇ ਗੁਲਾਬ ਦੀ ਸ਼ਰਬਤ ਤੋਂ ਲੈ ਕੇ ਬਹੁਤ ਲੋਕਾਂ ਨੂੰ ਜਿਨ੍ਹਾਂ ਨੂੰ ਅਗਰ ਪਿੱਤ ਬਾਡੀ 'ਚ ਗਰਮੈਸ਼ ਜ਼ਿਆਦਾ ਰਹਿੰਦੀ ਹੈ, ਤੁਸੀਂ ਉਹ ਸਿੰਪਲ ਅਗਰ ਇਲਾਇਚੀ ਨੂੰ ਵੀ ਮੂੰਹ 'ਚ ਰੱਖਣਗੇ ਤਾਂ ਤੁਹਾਡੀ ਜਿਹੜੀ ਪਿੱਤ ਹੈ ਉਹ ਨਾਰਮਲ ਹੋ ਜਾਂਦੀ ਹੈ। ਔਰ ਇਲਾਇਚੀ, ਛੋਟੀ ਇਲਾਇਚੀ ਜਿਹਨੂੰ ਆਪਾਂ ਹਰੀ ਇਲਾਇਚੀ ਕਹਿੰਦੇ ਹਾਂ। ਦੂਸਰਾ ਨਾ, ਤੁਹਾਨੂੰ ਜਿਹੜੀ ਗਰਮੈਸ਼ ਬਾਡੀ 'ਚ, ਅਕਸਰ ਤੁਸੀਂ ਕਿਹੜੀ ਗੱਲ ਕਰ ਰਹੇ ਹੋ ਕਿ ਗਰਮੀਆਂ 'ਚ ਆਪਾਂ ਕਿਹੜੀ ਹਾਈਡਰੇਸ਼ਨ ਵਾਲੀ, ਜਿਵੇਂ ਤਰਾ ਹੈ, ਖੀਰਾ ਹੈ, ਤਰਬੂਜ ਹੈ, ਖਰਬੂਜਾ ਹੈ, ਇਹਦੇ ਵਿੱਚ ਤੁਹਾਨੂੰ ਬਾਡੀ ਹਾਈਡਰੇਟ ਰਹਿੰਦੀ ਹੈ। ਤੁਹਾਨੂੰ ਡੀਹਾਈਡਰੇਸ਼ਨ ਜਾਂ ਫੂਡ ਪੁਆਇਜ਼ਨਿੰਗ ਅਕਸਰ ਗਰਮੀਆਂ 'ਚ ਹੁੰਦੀ ਹੈ, ਕਿਉਂਕਿ ਬਾਡੀ ਆਪਾਂ ਹੈਵੀ ਫੂਡ ਜਦ ਵੀ ਖਾਂਦੇ ਆ, ਅਗਰ ਬਾਡੀ ਉਹਨੂੰ ਸਹੀ ਤਰੀਕੇ ਨਾਲ ਅਬਜ਼ੌਰਬ ਨਹੀਂ ਕਰ ਪਾਉਂਦੀ ਤਾਂ ਇਮੀਡੀਏਟਲੀ ਡਾਇਰੀਆ ਹੋ ਜਾਂਦਾ ਜਾਂ ਵੋਮਿਟਿੰਗ ਹੋ ਜਾਂਦੀ ਹੈ।
ਹੂੰ
ਈਵਨ ਦੋ ਅਸੀਂ ਸਪੈਸ਼ਲ ਗਰਮੀਆਂ ਵਾਸਤੇ ਸਾਡੇ ਇੱਕ ਕੰਪੋਜੀਸ਼ਨ ਹੈ ਸ਼ੀਤ ਧਾਰਾ, ਉਹ ਬਹੁਤ ਲੋਕਾਂ ਨੂੰ ਅਸੀਂ ਦਿੰਦੇ ਆ ਤੇ ਬੜੇ ਲੋਕ ਨਾ ਮਤਲਬ ਆਨਲਾਈਨ ਬਹੁਤ ਉਹਦੀ ਡਿਮਾਂਡ ਇਸ ਲਈ ਹੈ। ਉਹ 'ਚ ਕਪੂਰ ਹੈ, ਅਜਵਾਇਨ ਹੈ, ਅਰਕ ਹੈ।
ਸ਼ੀਤ ਧਾਰਾ।
ਸ਼ੀਤ ਧਾਰਾ, ਉਹਦਾ ਨਾਮ ਹੀ ਸ਼ੀਤ ਧਾਰਾ ਮੇਰੇ ਮੇਰੇ ਬਜ਼ੁਰਗਾਂ ਨੇ ਰੱਖਿਆ ਸੀਗਾ ਤੇ ਮੇਰੇ ਗ੍ਰੇਟ ਗ੍ਰੈਂਡਫਾਦਰ ਨੇ ਫਾਰਮੂਲਾ।
ਠੰਡਾ ਕਰਦੀ ਹੈ। ਉਹ ਪਾਣੀ ਚ ਪਾ ਕੇ ਪੀਣੀ ਹੁੰਦੀ।
ਉਹ ਪਾਣੀ 'ਚ ਪਾ ਕੇ ਇੱਕ ਢੱਕਣ ਅਸੀਂ ਦਿੰਦੇ ਹਾਂ ਲੋਕਾਂ ਨੂੰ, ਤੇ ਮੈਨੂੰ ਲੱਗਦਾ ਜਿੰਨੇ ਕੁ ਪੇਟ ਦੀ ਕਾਫੀ ਬਿਮਾਰੀਆਂ ਕੱਲੀ ਇੱਕੋ ਸ਼ੀਤ ਧਾਰਾ ਹੀ ਠੀਕ ਕਰ ਸਕਦੀ ਹੈ। ਮਤਲਬ ਇੰਨਾ ਕੁਝ ਅਸਰ ਦੇਖਿਆ ਔਰ ਮੈਂ ਦੇਖਿਆ ਲੋਕ ਅੱਗੇ ਤੋਂ ਅੱਗੇ ਵੀ ਉਹਨੂੰ ਰੈਫਰੈਂਸ ਕਰ, ਮਤਲਬ ਅੱਧੇ ਡਾਕਟਰ ਬਣ ਗਏ। ਠੀਕ ਹੈ, ਸੋ ਇਹ ਕੁਝ ਚੀਜ਼ਾਂ। ਬਾਕੀ ਮੈਂ ਤੁਹਾਨੂੰ ਫਿਰ ਕਹਿੰਦਾ, ਤੁਸੀਂ ਇੱਕੋ ਕੰਮ ਕਰ ਲਓ, ਕਿਸੇ ਵੀ ਅੱਛੇ ਵੈਦ ਕੋਲ ਜਾ ਕੇ ਆਪਣੀ ਤਸੀਰ ਸਮਝ ਕੇ ਆਓ, ਤੁਹਾਡਾ ਸਾਰੀ ਉਮਰ ਲਈ ਫਾਇਦਾ ਹੈ।
ਹਾਂ
ਤੁਹਾਨੂੰ ਸਾਰੀ ਉਮਰ ਲਈ ਇਹ ਪਤਾ ਲੱਗ ਗਿਆ ਕਿ ਮੈਨੂੰ ਆਹ ਬਿਮਾਰੀਆਂ ਹੋਣਗੀਆਂ, ਮੈਂ ਇਹਨਾਂ ਤੋਂ ਬਚਣਾ ਕਿਵੇਂ ਹੈ। ਇੱਕ ਐਜੂਕੇਸ਼ਨ ਮਿਲ ਜੂਗੀ ਆਪਣੇ ਕਾਇਆ ਪ੍ਰਤੀ, ਤੁਸੀਂ ਆਪਣੀ ਕਾਇਆ ਨੂੰ ਖੁਦ ਸਮਝ ਲਓਗੇ ਔਰ ਤੁਸੀਂ ਮੰਨਿਓ ਤੁਹਾਡੀ ਲਾਈਫ ਸਟਾਈਲ, ਤੁਹਾਡੀ ਸੋਚ ਬਦਲ ਜਾਏਗੀ। ਬੜੇ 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 ਆਹ ਬਿਮਾਰੀਆਂ C K D, ulcerative colitis, Crohn disease, ਇਹ ਇੰਨੀ ਬਿਮਾਰੀਆਂ ਆਪੇ ਜਿਹੜੀ ਲੋਕ ਕਹਿੰਦੇ ਕਿ ਲਾ ਇਲਾਜ ਹੈ, ਅਸੀਂ ਆਯੁਰਵੇਦ 'ਚ ਠੀਕ ਹੁੰਦੀਆਂ ਦੇਖੀਆਂ। ਔਰ ਸ਼ਾਇਦ ਤਾਂ ਹੀ ਉਸ ਕੌਨਫੀਡੈਂਸ ਨਾਲ ਤੁਹਾਨੂੰ ਕਹਿੰਦੇ ਹੁੰਦੇ ਆ ਕਿ ਅਸੀਂ ਜਦ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ, ਉਹ ਠੀਕ ਹੋ ਕੇ ਜਾਂਦਾ ਹੈ।
ਬਹੁਤ ਚੰਗਾ ਲੱਗਾ ਗੱਲ ਕਰਕੇ ਔਰ ਬਹੁਤ ਸਾਰੀਆਂ ਗੱਲਾਂ ਤੁਸੀਂ ਇਹੋ ਜਿਹੀਆਂ ਦੱਸੀਆਂ ਹੈਗੀਆਂ ਨੇ ਕਿ ਜੋ ਲੋਕ ਇਹਨਾਂ ਚੀਜ਼ਾਂ ਨੂੰ ਜੇ ਅਪਲਾਈ ਕਰ ਲੈਣ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਧੱਕੇ ਨਹੀਂ ਖਾਣੇ ਪੈਣਗੇ ਡਾਕਟਰਾਂ ਦੇ ਔਰ ਨਾ ਹੀ ਦਵਾਈਆਂ ਦਾ ਉਹਨਾਂ ਨੂੰ ਲਿਫਾਫਾ ਭਰ ਕੇ ਘਰ ਜਾਣਾ ਪਏਗਾ।
ਬਿਲਕੁਲ ਬਿਲਕੁਲ। ਔਰ ਆਯੁਰਵੇਦ ਤੁਹਾਨੂੰ ਤੁਹਾਡੀ ਆਪਣੀ ਜ਼ਿੰਦਗੀ ਨੂੰ, ਤੁਹਾਡੇ ਆਪਣੇ ਜੀਵਨ ਨੂੰ ਨੇਚਰ ਨਾਲ ਜੋੜ ਕੇ ਤੁਹਾਨੂੰ ਠੀਕ ਹੋਣ 'ਚ, ਤੁਹਾਨੂੰ ਹੀਲ ਹੋਣ 'ਚ ਹੈਲਪ ਕਰਦਾ। ਸੋ ਆਯੁਰਵੇਦ ਨੂੰ ਆਯੁਰਵੇਦ ਨੂੰ ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਆਯੂ ਦਾ ਗਿਆਨ ਤਾਂ ਹੈ ਹੀ ਹੈ, ਪਰ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਆਯੁਰਵੇਦ ਸਿਰਫ ਸਾਡ ਬਿਮਾਰ ਹੋਈਏ ਤਾਂ ਹੀ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ। ਮੇਰੇ ਕੋਲ ਬਹੁਤ ਲੋਕ ਇਸ ਲਈ ਆਉਂਦੇ ਹੈ to know their own D N A, ਜਿਹਦੇ ਨਾਲ ਇਹ ਪਤਾ ਲੱਗ ਜੇ ਕਿ ਉਹ ਕਿਸ ਤਰ੍ਹਾਂ ਖਾਣ ਪੀਣ ਤੇ ਰਹਿਣ ਸਹਿਣ ਨਾਲ ਉਹ ਠੀਕ ਹੋ ਸਕਦੇ।
ਬਹੁਤ ਬਹੁਤ ਸ਼ੁਕਰੀਆ ਕਰਨ।
Thank you.
Thank you.